ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਹਾਂਜੀ, ਸਵਾਗਤ ਹੈ ਆਪਣੇ YouTube channel P S Punjab dot fourteen ਤੇ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਲੇਟੈਸਟ ਵੀਡੀਓਜ਼ ਦੇਖਣ ਦੇ ਲਈ। ਸ਼ੇਰੇ ਪੰਜਾਬ Maharaja Ranjit Singh. ਦੇਸ਼ ਪੰਜਾਬ ਦੀ ਤਕਦੀਰ ਦਾ ਕਾਲਾ ਦਿਨ ਸਤਾਈ ਜੂਨ ਅਠਾਰਾਂ ਸੌ ਉਨਤਾਲੀ, ਜਦੋਂ ਸ਼ੇਰੇ ਪੰਜਾਬ Maharaja Ranjit Singh Ji ਅਕਾਲ ਚਲਾਣਾ ਕਰ ਗਏ। ਰਾਸ਼ਟਰਵਾਦ ਦੀ ਅੱਗ ਵਿੱਚ ਸੜ ਰਿਹਾ ਸੰਸਾਰ ਅੱਜ ਜਿਸ ਰਾਜਸੀ ਸਿਧਾਂਤਾਂ ਨੂੰ ਤਰਸ ਰਿਹਾ ਹੈ, Maharaja Ranjit Singh ਨੇ ਦੋ ਸਦੀਆਂ ਪਹਿਲਾਂ ਖਾਲਸਾ ਰਾਜ ਵਿੱਚ ਲਾਗੂ ਕਰ ਦਿੱਤਾ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ Maharaja Ranjit Singh Ji ਦੇ ਅੰਤਿਮ ਦਿਨਾਂ ਬਾਰੇ ਕਿ ਉਹਨਾਂ ਦੇ ਅੰਤਿਮ ਦਿਨ ਕਿਸ ਤਰ੍ਹਾਂ ਬਤੀਤ ਹੋਏ। ਮਹਾਰਾਜਾ ਸਾਹਿਬ ਦੀ ਸਿਹਤ ਵੇਖਦਿਆਂ ਲਾਹੌਰ ਦੇ ਸ਼ਾਹੀ ਮਹਿਲ ਵਿੱਚ ਉਹਨਾਂ ਦੀ ਸਿਹਤਯਾਬੀ ਦੀ ਅਰਦਾਸ ਲਈ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਗਿਆ, ਭੋਗ ਪਾਏ ਗਏ ਤੇ ਆਮ ਦਰਬਾਰ ਸੱਦਿਆ ਗਿਆ, ਜਿੱਥੇ ਪਾਲਕੀ ਵਿੱਚ ਬਿਠਾ ਕੇ ਮਹਾਰਾਜਾ ਸਾਹਿਬ ਨੂੰ ਲਿਆਂਦਾ ਗਿਆ। ਬਿਮਾਰੀ ਤੇ ਕਮਜ਼ੋਰੀ ਕਾਰਨ ਉਹਨਾਂ ਦੀ ਆਵਾਜ਼ ਮੱਧਮ ਪੈ ਚੁੱਕੀ ਸੀ। ਮਹਾਰਾਜਾ ਸਾਹਿਬ ਨੇ ਸ਼ਹਿਜ਼ਾਦਾ ਖੜਕ ਸਿੰਘ ਨੂੰ ਰਾਜ ਤਿਲਕ ਦਿੱਤਾ। ਸਿੰਘਾਸਨ ਤੇ ਬਿਠਾ ਕੇ ਰਾਜਗੱਦੀ ਸੌਂਪਦਿਆਂ ਕਿਹਾ, ਬਹਾਦਰ ਖਾਲਸਾ ਜੀ, ਇੱਕ ਗੱਲ ਭੁੱਲਣਾ ਨਹੀਂ ਕਿ ਇਹ ਸਿੱਖੀ ਦੀ ਵਾਲੀ ਨੂੰ ਜਿਸ ਤਰ੍ਹਾਂ ਮੈਂ ਮਿਹਨਤ ਅਤੇ ਮੁਸ਼ਕਿਲਾਂ ਨਾਲ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਨਾਲ ਲਾਇਆ ਹੈ, ਇਸ ਦੀ ਰਾਖੀ ਹੁਣ ਤੁਹਾਡੇ ਜੁੰਮੇ ਹੈ। ਬਾਕੀ ਮੇਰੇ ਸਵਾਸਾਂ ਦਾ ਕੀ ਭਰੋਸਾ ਹੈ। ਜੋ ਮਹਾਰਾਜਾ ਸਾਹਿਬ ਜੀ ਦੇ ਅਕਾਲ ਚਲਾਣੇ ਤੋਂ ਛੇ ਦਿਨ ਪਹਿਲਾਂ ਦਾ ਆਖਰੀ ਦਰਬਾਰ ਸੀ। ਸਭ ਦੇ ਚਿਹਰਿਆਂ ਤੇ ਉਦਾਸੀ, ਵਿਛੋੜੇ ਦਾ ਦਰਦ ਝਲਕ ਰਿਹਾ ਸੀ। ਸਤਾਈ ਜੂਨ ਨੂੰ ਦੇਸ਼ ਪੰਜਾਬ ਦਾ ਮਹਾਰਾਜਾ ਸਦਾ ਲਈ ਅਕਾਲ ਦੀ ਗੋਦ ਵਿੱਚ ਸਮਾ ਗਿਆ। ਲੋਕਾਂ ਦੀਆਂ ਹੂਕਾਂ ਨਿਕਲ ਗਈਆਂ। ਖ਼ਬਰ ਸੁਣਦਿਆਂ ਹੀ ਅੰਤਿਮ ਦਰਸ਼ਨਾਂ ਲਈ ਲਾਹੌਰ ਵੱਲ ਭੱਜ ਉੱਠੇ। ਅਗਲੇ ਦਿਨ ਸ਼ਾਹੀ ਠਾਠ ਨਾਲ ਮਹਾਰਾਜਾ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ। ਮਹਾਰਾਜਾ ਸਾਹਿਬ ਜੀ ਦੇ ਰਾਜ ਦੀਆਂ ਸਰਹੱਦਾਂ ਤਿੱਬਤ ਤੋਂ ਹਿੰਦੂਕੁਸ਼ ਦੇ ਪਹਾੜ, ਅਫ਼ਗਾਨਿਸਤਾਨ, ਖੈਬਰ, ਜਮਰੌਦ, ਪੋਰ, ਸਿੰਧ, ਸਤਲੁਜ ਤੱਕ ਸਨ। ਜਿਸ ਰਾਜ ਦੀ ਲੰਬਾਈ ਚੌੜਾਈ ਇੱਕ ਲੱਖ ਪੰਤਾਲੀ ਹਜ਼ਾਰ ਵਰਗ ਮੀਲ ਸੀ, ਜਿਸ ਦੀ ਸਾਲਾਨਾ ਆਮਦਨ ਵੀਹ ਕਰੋੜ ਸਤਾਈ ਲੱਖ ਪੰਜ ਹਜ਼ਾਰ ਸੀ। ਮਹਾਰਾਜਾ ਸਾਹਿਬ ਦੇ ਅਕਾਲ ਚਲਾਣੇ ਸਮੇਂ ਉਹਨਾਂ ਦੀ ਫੌਜ ਦੀ ਗਿਣਤੀ ਬਾਰਾਂ ਲੱਖ ਸੈਂਤੀ ਹਜ਼ਾਰ ਸੀ। ਤੋਪਖਾਨੇ ਵਿੱਚ ਤਿੰਨ ਸੌ ਚੁਰਾਸੀ ਵੱਡੀਆਂ ਤੋਪਾਂ, ਚਾਰ ਸੌ ਛੋਟੀਆਂ ਸੂਤਰੀ ਹਲਕੀਆਂ ਤੋਪਾਂ। ਖਜ਼ਾਨੇ ਵਿੱਚ ਉਸ ਸਮੇਂ ਅੱਠ ਕਰੋੜ ਨਕਦ ਰੁਪਏ, ਅੱਸੀ ਕਰੋੜ ਦੇ ਬੇਸ਼ਕੀਮਤੀ ਹੀਰੇ ਜਵਾਹਰਾਤ ਮੌਜੂਦ ਸਨ, ਜੋ ਉਸ ਸਮੇਂ ਕਿਸੇ ਯੂਰਪ ਦੇ ਕਿਸੇ ਰਾਜੇ ਕੋਲ ਵੀ ਮੌਜੂਦ ਨਹੀਂ ਸਨ। ਮਹਾਰਾਜੇ ਦੀ ਸਵਾਰੀ ਵਾਲੇ ਹਾਥੀ ਦੀ ਸਜਾਵਟ ਤੇ ਸ਼ਮਿਆਨਾ ਤੇ ਇੱਕ ਲੱਖ ਤੀਹ ਹਜ਼ਾਰ ਰੁਪਏ ਖਰਚ ਹੁੰਦੇ ਸਨ। ਮਹਾਰਾਜੇ ਦੀ ਸਵਾਰੀ ਲਈ ਇੱਕ ਸੌ ਇੱਕ ਸ਼ਾਹੀ ਹਾਥੀ ਸਨ, ਇੱਕ ਹਜ਼ਾਰ ਚੌਰਾਨਵੇਂ ਘੋੜੇ ਤੇ ਉਣਹੱਤਰ ਹਜ਼ਾਰ ਫੌਜਾਂ ਵਾਸਤੇ ਘੋੜੇ ਸਨ। ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨਾ ਲਿਖਦੇ ਹਨ, ਏਸ਼ੀਆ ਦੀ ਤਾਰੀਖ਼ ਵਿੱਚ ਨਾਦਰ ਸ਼ਾਹ ਦੀ ਨਜ਼ੀਰ ਬਹੁਤ ਸੋਹਣੀ ਹੈ ਕਿ ਉਹ ਇੱਕ ਗਡਰੀਏ ਦੀ ਦਸ਼ਾ ਤੋਂ ਉੱਠ ਕੇ ਈਰਾਨ ਦਾ ਬਾਦਸ਼ਾਹ ਬਣ ਗਿਆ ਤੇ ਉਸਨੇ ਹਿੰਦੁਸਤਾਨ ਤੇ ਹਮਲਾ ਕਰਕੇ ਫਤਿਹ ਕਰ ਲਿਆ। ਤਖ਼ਤ ਤੇ ਤਾਂ ਉਸ 'ਤੇ ਕੋਹੀਨੂਰ ਵਰਗਾ ਬਹੁਮੁੱਲਾ ਹੀਰਾ ਲੁੱਟ ਕੇ ਲੈ ਗਿਆ, ਪਰ ਵਿਚਾਰੇ ਤੋਂ ਸਾਰੀ ਉਮਰ ਦਿੱਲੀ ਦੇ ਕਤਲੇਆਮ ਦਾ ਧੱਬਾ ਨਾ ਧੋਤਾ ਗਿਆ। ਇੱਥੋਂ ਤੱਕ ਕਿ ਆਪਣੇ ਸਕੇ ਪੁੱਤਰ ਰਜ਼ਾਕ ਅਲੀ ਦੀਆਂ ਅੱਖਾਂ ਆਪਣੇ ਸਾਹਮਣੇ ਕਢਵਾ ਦਿੱਤੀਆਂ। ਅਖੀਰ ਵਜ਼ੀਰਾਂ ਦੇ ਲਹੂ ਨਾਲ ਹੱਥ ਧੋਂਦਾ ਹੋਇਆ ਆਪ ਵੀ ਆਪਣੇ ਨਮਕਖੋਰਾਂ ਦੇ ਹੱਥੋਂ ਕਤਲ ਹੋਇਆ। ਪਰ ਇਸ ਦੇ ਉਲਟ ਬੈਰਨ ਹੁਗਲ ਜ਼ਫ਼ਰਨਾਮੇ ਵਿੱਚ ਲਿਖਦਾ ਹੈ ਕਿ ਸੰਸਾਰ ਦੇ ਇਤਿਹਾਸ ਵਿੱਚ ਕਦੇ ਵੀ ਐਡੀ ਵੱਡੀ ਸਲਤਨਤ ਇੱਕ ਆਦਮੀ ਨੇ ਕਾਇਮ ਨਹੀਂ ਕੀਤੀ। ਨਿਆਂਕਾਰੀ ਧਰਮੀ Maharaja Ranjit Singh Ji ਨੇ ਚਾਲੀ ਸਾਲ ਦੇ ਰਾਜ ਵਿੱਚ ਕਿਸੇ ਨੂੰ ਫਾਂਸੀ, ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਭਾਰਤੀਆਂ ਨੂੰ ਨਫ਼ਰਤ ਕਰਨ ਵਾਲੇ ਗੋਰਿਆਂ ਦੇ ਜਰਨੈਲ General Ventura, General Allard, General Coote, General Foulkes, General Argore, General Gordon, General Avitabin ਵੀ ਮਹਾਰਾਜਾ ਸਾਹਿਬ ਦੀ ਫੌਜ ਵਿੱਚ ਨੌਕਰ ਸਨ। ਰਾਸ਼ਟਰਵਾਦ ਦੀ ਅੱਗ ਵਿੱਚ ਸੜ ਰਹੇ ਸੰਸਾਰ ਨੂੰ ਜਿਸ ਰਾਜਸੀ ਸਿਧਾਂਤਾਂ ਦੀ ਜ਼ਰੂਰਤ ਹੈ, ਉਹ ਸਿੱਖਾਂ ਦੇ ਮਹਾਰਾਜੇ ਨੇ ਦੋ ਸਦੀਆਂ ਪਹਿਲਾਂ ਲਾਗੂ ਕਰ ਦਿੱਤਾ ਸੀ। ਐਵੇਂ ਨਹੀਂ Maharaja Ranjit Singh ਪੰਜਾਬ ਦੇ ਅਸਲ ਨਾਇਕ ਸਨ, ਜਿਨ੍ਹਾਂ ਨੂੰ ਪਰਜਾ ਦੇ ਸਾਰੇ ਲੋਕ ਪਿਆਰ ਕਰਦੇ ਸਨ। ਉਹਨਾਂ ਦੇ ਸਮਕਾਲੀ ਉੱਘੇ ਕਵੀ ਸ਼ਾਹ ਮੁਹੰਮਦ ਇਉਂ ਲਿਖਦੇ ਹਨ: ਮਹਾਂਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲੇ ਜ਼ੋਰ ਦੇ ਮੁਲਕ ਹਿਲਾਇਆ ਗਿਆ। ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ ਕੋਟੀ ਨਿਵਾਇਆ ਗਿਆ। ਸ਼ਾਹ ਮੁਹੰਮਦ ਜਾਨ ਪਚਾਸ ਵਰਸਾਂ, ਅੱਛਾ ਰੱਜ ਕੇ ਰਾਜ ਕਮਾਇਆ ਗਿਆ। ਹਾਂਜੀ, ਕਿੱਦਾਂ ਦੀ ਲੱਗੀ ਵੀਡੀਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।